गांव सोहाना में बाबा दीप सिंह नगर सोहाना में एक बड़ा तीज कार्यक्रम आयोजित किया गया। कार्यक्रम में जिला मोहाली के अध्यक्ष और एक प्रमुख समाज सेवी पहलवान अमरजीत सिंह ने मुख्य अतिथि के रूप में भाग लिया। PehalwanAmarjitGill ने प्रेस को बताया कि हमारी सामुदायिक भावना को बनाए रखने के लिए सामाजिक, धार्मिक और खेलों के प्रति जमीन पर बहुत काम करने की ज़रूरत है। पंजाब पंजाबियत के लिए अच्छे प्रयास करने की ज़रूरत है। कार्यक्रम में पहुंचकर उन्होंने सभी माताओं और बहनों को तीज के त्यौहार की बधाई दी।
ਪਹਿਲਾਂ ਤੁਹਾਡੀ ਸਾਰੀ ਟੀਮ ਦਾ ਅਸੀਂ ਧੰਨਵਾਦ ਕਰਦੇ ਹਾਂ ਇੱਥੇ ਪਹੁੰਚਣ ਤੇ, ਜੀ ਆਇਆਂ ਆਖਦੇ ਹਾਂ। ਇਹ ਪ੍ਰੋਗਰਾਮ ਅੱਜ ਬਹੁਤ ਲੋੜ ਹੈ ਪੰਜਾਬ ਨੂੰ ਐਦਾਂ ਦੇ ਸਮਾਜਿਕ ਪ੍ਰੋਗਰਾਮਾਂ ਦੀ, ਕਿਉਂਕਿ ਇਹ ਪਿਆਰ ਦਰਸ- ਦਰਸਾਉਂਦੇ ਹੈ, ਇਕਜੁੱਟਤਾ ਦਰਸਾਉਂਦੇ ਹੈ। ਤੇ ਮੈਂ ਬ- ਆਪਣੇ ਸਤਿਕਾਰਯੋਗ ਆਪਣੀਆਂ ਮਾਵਾਂ ਭੈਣਾਂ ਜਿਹੜੀਆਂ ਇੱਥੇ ਤੁਸੀਂ ਦੇਖਿਆ ਤੀਆਂ ਦੇ ਪ੍ਰੋਗਰਾਮ ਤੇ ਸਾਰੇ ਆਏ ਹੈ, ਤੇ ਉਹਨਾਂ ਨੂੰ ਮੈਂ ਲੱਖ ਲੱਖ ਮੁਬਾਰਕਾਂ ਦਿੰਦਾ ਤੀਆਂ ਦੇ ਇਸ ਤਿਉਹਾਰ ਦੀਆਂ।
ਇਹ ਬੱਚੇ ਪ੍ਰਧਾਨ ਜੀ, ਕੀ ਲੱਗਦਾ ਹੈਗਾ ਜੋ ਇਸ ਤਰ੍ਹਾਂ ਦੇ ਪ੍ਰੋਗਰਾਮ ਹੋਣੇ ਚਾਹੀਦੇ, ਕਿਉਂਕਿ ਸਾਡੇ ਅੱਜ ਕੱਲ੍ਹ ਦੇ ਬੱਚਿਆਂ ਨੂੰ ਸਾਡੇ ਕਲਚਰ ਬਾਰੇ, ਇਸ ਪਹਿਰਾਵੇ ਬਾਰੇ ਵੀ ਨਹੀਂ ਪਤਾ ਜੋ ਅੱਜ ਜਨਰੇਸ਼ਨ ਹੈ। ਕੀ ਲੱਗਦਾ ਇਦਾਂ ਦੇ ਪ੍ਰੋਗਰਾਮਾਂ ਨਾਲ ਸਾਡੇ ਬੱਚੇ ਕੁਝ ਜਾਗਰੂਕ ਹੋਣਗੇ?
ਬਿਲਕੁਲ ਜੀ, ਇਹ ਤੁਹਾਡਾ ਬਹੁਤ ਵਧੀਆ ਕੁਐਸਚਨ ਹੈ। ਅੱਜ ਬਹੁਤ ਲੋੜ ਹੈ ਪੰਜਾਬ ਪੰਜਾਬੀਅਤ ਲਈ ਬਹੁਤ ਚੰਗੇ ਉਪਰਾਲੇ ਕਰਨ ਦੀ, ਕਿਉਂਕਿ ਪੰਜਾਬ ਇੱਕ ਬਹੁਤ ਗੁਰੂਆਂ, ਪੀਰਾਂ, ਫਕੀਰਾਂ ਦੀ ਧਰਤੀ ਹੈ। ਇੱਥੇ ਬਹੁਤ ਬੜੇ ਬੜੇ ਇਤਿਹਾਸ ਰਚੇ ਗਏ ਤੇ ਅੱਜ ਇਕਜੁੱਟਤਾ ਦੀ ਜਿੱਥੇ ਕਮੀ ਦਿਖ ਰਹੀ ਹੈ, ਉੱਥੇ ਐਦਾਂ ਦੇ ਉਪਰਾਲੇ ਕਰਨ ਦੀ ਅੱਜ ਬਹੁਤ ਲੋੜ ਹੈ। ਮੈਂ ਚਾਹੂੰਗਾ ਵੀ ਜਿੱਦਾਂ ਸਾਡਾ ਲਖਵਿੰਦਰ ਸਿੰਘ ਕਾਲਾ ਸਾਡੇ ਦੀਪ ਸਿੰਘ ਨਗਰ ਦੇ ਪ੍ਰਧਾਨ ਹੈ, ਉਹਨਾਂ ਦੀ ਕਮੇਟੀ ਹੈ, ਬਹੁਤ ਵੱਡੇ ਵੱਡੇ ਉਪਰਾਲੇ ਕਰਦੀ ਹੈ। ਇਦਾਂ ਹਰੇਕ ਨਗਰ 'ਚ ਜ਼ਿੰਮੇਦਾਰ ਸ਼ਖਸ ਹੋਣੇ ਚਾਹੀਦੇ ਜਿਹੜੇ ਇਦਾਂ ਦੇ ਉਪਰਾਲੇ ਕਰਨ ਤੇ ਆਪਣੀ ਪੰਜਾਬ ਪੰਜਾਬੀਅਤ ਲਈ ਚੰਗੇ ਉਪਰਾਲੇ ਕਰਨ ਤੇ ਇਕਜੁੱਟਤਾ ਨਾਲ ਸਾਰੇ ਸਾਰਿਆਂ ਨੂੰ ਚੰਗਾ ਸੰਦੇਸ਼ ਦੇਣ।
ਸਰ, ਜੇ ਕਹਿੰਦੇ ਧੀਆਂ ਨਹੀਂ ਹੋਣਗੀਆਂ ਤੇ ਤੀਜ ਕਿੱਦਾਂ ਮਨਾਵਾਂਗੇ, ਉਹਨਾਂ ਲੋਕਾਂ ਲਈ ਕੀ ਮੈਸੇਜ ਹੈ ਜਿਹੜੇ ਅੱਜ ਵੀ ਫਰਕ ਸਮਝਦੇ ਨੇ ਧੀਆਂ ਦੇ ਵਿੱਚ ਤੇ ਮੁੰਡਿਆਂ ਦੇ ਵਿੱਚ?
ਮੈਂ ਕਹੂੰਗਾ ਇਹ ਅ, ਵੀ ਜਿਹੜੇ ਇੱਕ ਔਰਤ ਦਾ ਦਰਜਾ ਬਹੁਤ ਵੱਡਾ ਦਰਜਾ, ਮੈਂ ਇਸ ਸ਼ਬਦ ਤੇ ਬਿਆਨ ਬਿਲਕੁਲ ਵੀ ਨਹੀਂ ਬਿਆਨ ਕਰ ਸਕਦਾ, ਕਿਉਂਕਿ ਜਿ- ਅ, ਅ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਸਾਰੇ ਰਾਜੇ ਤੁਹਾਨੂੰ ਪਤਾ ਜੇ ਸਰੀ- ਜਿਹੜੀ ਸ੍ਰਿਸ਼ਟੀ ਹੈ ਆਪਣੀ, ਇਹ ਇੱਕ ਔਰਤ ਤੇ ਟਿਕੀ ਹੋਈ ਹੈ। ਬਹੁਤ ਵੱਡਾ ਦਰਜਾ, ਮੈਂ ਅੱਜ ਬਹੁਤ ਦਰਜਾ ਮਤਲਬ ਮੈਂ ਬਿਆਨ ਨਹੀਂ ਕਰ ਸਕਦਾ ਇਹ ਗੱਲ।
ਤੇ ਸਰ, ਅੱਜ ਬੱਚਿਆਂ ਦੀ ਪਰਫਾਰਮੈਂਸ ਕੀਤੀ ਹੈ, ਕੀ ਕਿੱਦਾਂ ਲੱਗਿਆ ਦੇਖ ਕੇ, ਉਸ ਬਾਰੇ ਸਰ ਕੀ ਕਹਿਣਾ ਚਾਹੋਗੇ?
ਦੇਖੋ ਜੀ, ਬਹੁਤ ਚੰਗਾ ਲੱਗਿਆ, ਰੂਹ ਰੂਹ ਖੜਾ ਹੋ ਗਿਆ ਅੱਜ ਬੱਚਿਆਂ ਦੀ ਇਹ ਪਰਫਾਰਮੈਂਸ ਦੇਖ ਕੇ, ਤੇ ਬਹੁਤ ਚੰਗੇ ਚੰਗਾ ਲੱਗਿਆ ਜਦੋਂ ਸਾਡੇ ਸੈਕਟਰ ਦੇ ਸੱਤਰ ਤੋਂ ਨੌ- ਅਹ ਬਹੁਤ ਹੀ ਸੂਝਵਾਨ ਆਗੂ ਸਾਹਿਬਾਨਾਂ ਨਾਲ ਇੱਥੇ ਤਾਲਮੇਲ ਹੋਇਆ, ਸਾਡੀਆਂ ਮਾਤਾਵਾਂ ਭੈਣਾਂ ਨੇ ਸਾਡਾ ਸਵਾਗਤ ਕੀਤਾ। ਅਸੀਂ ਹਮੇਸ਼ਾ ਆਪਣੇ ਲੋਕਾਂ ਦੇ ਰਿਣੀ ਰਹਾਂਗੇ।
ਤੇ ਸਰ, ਇੱਕ ਦੱਸ ਦਿਓ, ਪ੍ਰੋਗਰਾਮ ਕਿਹਨਾਂ ਵੱਲੋਂ ਆਰਗੇਨਾਈਜ਼ ਕੀਤਾ ਗਿਆ ਹੈਗਾ, ਤੁਸੀਂ ਐਜ਼ ਏ ਮੁੱਖ ਮਹਿਮਾਨ ਪਹੁੰਚੇ ਹੋ, ਉਹਨਾਂ ਬਾਰੇ ਤੁਸੀਂ ਜਾਣਕਾਰੀ ਦਿਓ।
ਇਹ ਬਾਬਾ ਦੀਪ ਸਿੰਘ ਨਗਰ ਦੀ ਕਮੇਟੀ ਵੱਲੋਂ ਸਰਦਾਰ ਲਖਵਿੰਦਰ ਸਿੰਘ ਕਾਲਾ ਜੀ ਇੱਥੇ ਦੇ ਪ੍ਰਧਾਨ ਨੇ ਨਗਰ ਦੇ, ਤੇ ਮੇ- ਅਹ ਮੇਰਾ ਮੰਨਣਾ ਵੀ ਇੱਥੇ ਤਕਰੀਬਨ ਇੱਕ ਸਾਲ ਚੋਂ ਕਾਫੀ ਇਦਾਂ ਦੇ ਸਮਾਜਿਕ ਧਾਰਮਿਕ ਪ੍ਰੋਗਰਾਮ ਕਰਵਾਏ ਜਾਂਦੇ ਹਨ। ਅਸੀਂ ਹਮੇਸ਼ਾ ਸ਼ਮੂਲੀਅਤ ਕਰਦੇ ਹਾਂ ਪ੍ਰੋਗਰਾਮ 'ਚ ਤੇ ਵੱਧ ਚੜ੍ਹ ਕੇ ਹਿੱਸਾ ਲੈਂਦੇ ਹਾਂ, ਤੇ ਦਾਸ ਨੂੰ ਜਿਹੜੀ ਵੀ ਡਿਊਟੀ ਇਹਨਾਂ ਦੀ ਕਮੇਟੀ ਵੱਲੋਂ ਲਾਈ ਜਾਂਦੀ ਹੈ, ਅਸੀਂ ਆਪਣੀ ਤਨਦੇਹੀ ਨਾਲ ਨਿਭਾਉਂਦੇ ਹਾਂ।
ਠੀਕ ਹੈ।
ਕਹਿਣਾ ਚਾਹੂੰਗਾ, ਸਾਨੂੰ ਬਹੁਤ ਤੁਸੀਂ ਸਾਡੇ ਤੱਕ ਪਹੁੰਚੇ, ਬਹੁਤ ਵਧੀਆ ਲੱਗਿਆ ਜੀ, ਬਹੁਤ ਚੰਗਾ ਲੱਗਿਆ।
ਬੱਚਿਆਂ ਬਾਰੇ।
ਸਾਰਿਆਂ ਦਾ ਅਸੀਂ ਧੰਨਵਾਦ ਕਰਦੇ ਹਾਂ।
ਸਰ, ਪਹਿਲਵਾਨ ਜੀ ਯੂਥ ਲੀਡਰ ਵੀ ਨੇ, ਬੱਚਿਆਂ ਨੂੰ ਅੱਜ ਹੌਸਲਾ ਦੇਣ ਵੀ ਪਹੁੰਚੇ ਨੇ, ਕੀ ਮਹਿਸੂਸ ਕਰਦੇ ਹੋ ਇਸ ਵੇਲੇ?
ਸਾਰੇ ਸਾਨੂੰ ਬਹੁਤ ਹੀ ਵਧੀਆ ਲੱਗਿਆ ਜੀ। ਅਸੀਂ ਆਪਣੇ ਭਰਾ ਦਾ ਬਹੁਤ ਧੰਨਵਾਦ ਕਰਦੇ ਹਾਂ, ਸਾਡੇ ਨਾਲ ਹਮੇਸ਼ਾ ਮੋਢੇ ਨਾਲ ਮੋਢਾ ਜੋੜ ਕੇ ਖੜਿਆ ਏ। ਜਦੋਂ ਵੀ ਕੋਈ ਵੀ ਪ੍ਰੋਗਰਾਮ ਹੁੰਦਾ, ਸਾਡੇ ਨਾਲ ਹਮੇਸ਼ਾ ਖੜਦੇ ਆ। ਇਹ ਨਹੀਂ ਕੋਈ ਵੀ ਪ੍ਰੋਗਰਾਮ ਹੋਵੇ, ਕਿਸੇ ਨੂੰ ਵੀ ਅੰਦਰ ਜਿੱਦਾਂ ਕੋਈ ਵੀ ਪਿੰਡ ਦੇ ਅੰਦਰ ਕਿਸੇ ਨੂੰ ਕੋਈ ਵੀ ਪ੍ਰੋਬਲਮ ਹੈ, ਕਿਸੇ ਤਰ੍ਹਾਂ ਦੀ ਵੀ ਸਹੂਲਤ ਦੀ ਲੋੜ ਹੈ, ਉਹ ਵੀ ਦਿੰਦੇ ਆ।
ਤੇ ਸਰ, ਕਿੱਦਾਂ ਖਿਆਲ ਚ ਆਇਆ ਕਿ ਛੋਟੇ ਬੱਚਿਆਂ ਨੂੰ ਇੱਕ ਕਲਚਰ ਦੇ ਨਾਲ ਜੋੜਿਆ ਜਾਵੇ? ਕਿੱਦਾਂ ਖਿਆਲ ਚ ਆਇਆ ਇਹ ਚੀਜ਼ ਦਾ?
ਬਸ ਬਹੁਤ ਵਧੀਆ ਲੱਗਿਆ ਜੀ
ਇਹ ਬਹੁਤ ਵਧੀਆ ਸੋਚ ਹੈ ਇਹਨਾਂ ਦੀ
ਜੀ।
ਇਹਨਾਂ ਦੀ ਸਾਡੀ ਵਾਈਸ ਪ੍ਰਧਾਨ ਨੇ।
ਤੇ ਸੋਚ ਨੂੰ ਸਲਾਮ ਹੈ। ਅੱਜ ਬਹੁਤ ਲੋੜ ਹੈ ਪੰਜਾਬ ਪੰਜਾਬੀਅਤ ਨੂੰ ਬਚਾਉਣ ਲਈ, ਇੱਕ ਚੰਗੇ ਉਪਰਾਲੇ ਕਰਨ ਲਈ, ਇੱਕ ਜੁੱਟਤਾ ਦਾ ਸੁਨੇਹਾ ਦੇਣ ਲਈ, ਕਿਉਂਕਿ ਆਪਣੀ ਭਾਈਚਾਰਕ ਸਾਂਝ ਹੈ ਜਿਹੜੀ ਉਹ ਟੁੱਟਦੀ ਜਾ ਰਹੀ ਹੈ ਤਕਰੀਬਨ, ਤੇ ਜਿਹੜੀ ਗੈਰ ਪੰਜਾਬੀਆਂ ਵਾਲੀ ਯਾਰ ਪਿੱਛੇ ਪਿਛਲੇ ਸਮਿਆਂ ਤੋਂ ਬਹੁਤ ਅਫਵਾਹਾਂ ਉੱਡ ਰਹੀਆਂ। ਆਪਣੇ ਪੰਜਾਬ ਲਈ, ਪੰਜਾਬੀਅਤ ਲਈ ਆਪਾਂ ਨੂੰ ਬਹੁਤ ਗਰਾਊਂਡ ਤੇ ਕੰਮ ਕਰਨ ਦੀ ਲੋੜ ਹੈ।
ਤੇ ਸਰ, ਅੱਜ ਦੇਸੀ ਬੋਲੀਆਂ ਵੀ ਸੁਣਨ ਨੂੰ ਮਿਲੀਆਂ, ਕਿੱਦਾਂ ਲੱਗਿਆ? ਪੁਰਾਣਾ ਟਾਈਮ ਯਾਦ ਆ ਗਿਆ
ਦੇਸੀ ਬੋਲ ਦੇਖੋ, ਇਹ ਪਿਛੋਕੜ ਹੈ ਪੰਜਾਬ ਦਾ।
ਜੀ।
ਜੇ ਪੰਜਾਬ ਦਾ ਪਿਛੋਕੜ ਬਰਕਰਾਰ ਰਹੂਗਾ ਤਾਂ ਪੰਜਾਬ ਬਰਕਰਾਰ ਰਹੂਗਾ, ਬਸ।
ਬੱਚਿਆਂ ਬਾਰੇ, ਪ੍ਰੋਗਰਾਮ ਬਾਰੇ, ਪ੍ਰਧਾਨ ਜੀ ਬਾਰੇ।
ਪ੍ਰਧਾਨ ਜੀ ਬਾਰੇ ਇਹ ਹੈ ਕਿ ਲੇਡੀਜ਼ ਨੂੰ ਨਾ ਇੱਥੇ ਕੋਈ ਹੋਰ ਕੋਈ ਮਨੋਰੰਜਨ ਦਾ ਸਾਧਨ ਨਹੀਂ ਸੀ।
ਜੀ ਜੀ ਜੀ
ਤੇ ਸਭ ਨੂੰ ਐਂ ਲੱਗਿਆ ਕਿ ਮੈਡਮ, ਸਾਰੀਆਂ ਭੈਣ ਜੀ ਨੇ ਮੈਨੂੰ ਕਿਹਾ ਕਿ ਆਪਾਂ ਕੋਈ ਪ੍ਰੋਗਰਾਮ ਸ਼ੁਰੂ ਕਰਦੇ ਹਾਂ, ਤੇ ਫਿਰ ਮੈਂ ਆਪਣੇ ਪ੍ਰਧਾਨ ਨਾਲ ਗੱਲ ਕਰੀ ਹੈ ਕਿ ਸਾਨੂੰ ਵੀ ਕੋਈ ਸੱਭਿਆਚਾਰਕ ਪ੍ਰੋਗਰਾਮ ਕਰਨ ਲਈ ਕਹੋ ਵੀ। ਇਹ ਕਹਿੰਦੇ ਵੀ ਤਿਆਰੀ ਕਰ ਲਓ ਤੁਸੀਂ, ਵੀ ਮੈਂ ਤੁਹਾਡਾ ਸਾਥ ਦਊਂਗਾ। ਸੋ ਇਹਨਾਂ ਦੇ ਸਾਥ ਨਾਲ ਇਹ ਅਸੀਂ ਤੀਆਂ ਮਨਾ ਰਹੇ ਹਾਂ ਅੱਜ। ਤੇ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ।
ਮੈਮ, ਤੁਸੀਂ ਮੈਂ ਬੱਚਿਆਂ ਨੂੰ ਦੱਸਿਆ ਕਿ ਟਿੱਕਾ ਕੀ ਹੁੰਦਾ ਹੈ ਜਾਂ ਫੁਲਕਾਰੀ ਕੀ ਹੁੰਦੀ ਹੈ?
ਹਾਂਜੀ, ਨਹੀਂ, ਸਾਡੇ ਬੱਚੇ ਸੱਭਿਆਚਾਰ ਨਾਲ ਜੁੜੇ ਹੋਏ ਆ, ਉਹਨਾਂ ਨੂੰ ਪਤਾ ਹੈ, ਕਿਉਂਕਿ ਅਸੀਂ ਜਦੋਂ ਅਸੀਂ ਵੱਡੇ ਕਰਦੇ ਹਾਂ, ਸਾਨੂੰ ਫੋਲੋ ਕਰਦੇ ਆ।
ਠੀਕ ਹੈ,
ਸਾਡੇ ਬੱਚਿਆਂ ਨੂੰ ਹਰ ਚੀਜ਼ ਦਾ ਪਤਾ। ਤੁਸੀਂ ਸਕਿੱਟ ਦੇਖੀ, ਬੱਚੇ ਨੂੰ ਨੌਲੇਜ ਹੋ ਗਈ ਕਿ ਕਿੱਦਾਂ ਸੰਧਾਰੇ ਹੁੰਦੇ ਨੇ। ਸੰਧਾਰਾ ਸ਼ਬਦ ਤਾਂ ਬੱਚਿਆਂ ਨੂੰ ਪਤਾ ਹੀ ਨਹੀਂ ਹੈ। ਅੱਜ ਦੇ ਬੱਚਿਆਂ ਨੂੰ ਇਹ ਨੌਲੇਜ ਆ ਚੁੱਕੀ ਹੈ, ਕਿਉਂਕਿ ਇਹ ਜਿਹੜੇ ਸਾਡੇ ਛੋਟੇ ਛੋਟੇ ਪ੍ਰੋਗਰਾਮ ਹੁੰਦੇ ਆ ਨਾ, ਇਹਨਾਂ 'ਚ ਹੀ ਸਾਡੇ ਬੱਚਿਆਂ ਨੂੰ ਸੱਭਿਆਚਾਰ ਦਾ ਪਤਾ ਚੱਲਦਾ। ਸੋ ਇਹਦੇ ਤੇ ਸਾਡੇ ਪ੍ਰਧਾਨ ਸਾਹਿਬ ਲਖਵਿੰਦਰ ਕਾਲਾ ਜੀ ਦਾ ਧੰਨਵਾਦ ਹੈ, ਕਿਉਂਕਿ ਇਹਨਾਂ ਨੇ ਸਾਡਾ ਹਮੇਸ਼ਾ ਹੀ ਸਾਥ ਦਿਆ।
ਠੀਕ ਹੈ।